ਜੋ ਝੂਠ ਤੂਫਾਨ, ਜੋ ਗੱਪ ਮਾਰ ਕੇ, ਜੋ ਲਾਰੇ ਲਾ ਕੇ ਸਰਕਾਰਾਂ ਬਣਾਈਆਂ ਸੀ, ਚਾਹੇ ਪਿਛਲੀ ਕਾਂਗਰਸ ਦੀ ਸੀ ਤੇ ਚਾਹੇ ਹੁਣ ਆਮ ਆਦਮੀ ਪਾਰਟੀ ਦੀ ਹੈ, ਲੋਕਾਂ ਨੇ ਇਹਨਾਂ ਦੀ ਅਸਲੀਅਤ ਦੇਖ।
ਕਿਤੇ ਹੁਣ ਜਿਵੇਂ ਮਾਘੀ ਮੇਲੇ ਤੇ ਸੁਖਬੀਰ ਸਿੰਘ ਬਾਦਲ ਨੇ ਜੋ ਬੋਲ ਸੀਗੇ ਜਾਂ ਉਹ ਗਰਾਊਂਡ ਲੈਵਲ ਦੇ ਵਿੱਚ ਲੋਕਾਂ ਦੇ ਵਿੱਚ ਬੈਠ ਕੇ ਉੱਥੇ ਸ਼ਾਮਲ ਹੋਏ ਹੈ, ਉਸ ਨੂੰ ਲੈ ਕੇ ਹੁਣ ਲੋਕਾਂ ਦਾ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਗੱਲਬਾਤ ਕਰ ਰਹੇ ਆ, ਤੁਸੀਂ ਉਹਨੂੰ ਕਿਵੇਂ ਦੇਖਦੇ?
ਤੁਸੀਂ ਮਾਘੀ ਦੇ ਮੇਲੇ ਦੀ ਸਪੀਚ ਦੀ ਗੱਲ ਕੀਤੀ, ਕੋਈ ਸ਼ੱਕ ਨਹੀਂ, ਬੜੀ ਭਾਵੁਕ ਸਪੀਚ ਸੀ, ਕਿਉਂਕਿ ਬਹੁਤ ਕੁਝ ਹੋਇਆ ਸੀ ਉਸ ਤੋਂ ਪਹਿਲਾਂ ਪਿਛਲੇ 2-3 ਮਹੀਨਿਆਂ ਦੇ ਵਿੱਚ।
ਹਰਿਆਣੇ ਦੀਆਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋਈਆਂ, ਪਹਿਲਾਂ ਕਹਿੰਦੇ ਸੀ ਕਿ ਸ਼੍ਰੋਮਣੀ Akali Dal ਡਾਊਨ ਹੋ ਗਿਆ, ਪਰ ਇਸ ਵਾਰ ਦੀਆਂ ਚੋਣਾਂ ਦੇ ਵਿੱਚ ਕਿਤੇ ਨਾ ਕਿਤੇ ਬੈਨੀਫਿਟ ਮਿਲਿਆ ਤੁਹਾਨੂੰ?
ਜਿਹੜੇ ਕਹਿੰਦੇ ਸੀ ਡਾਊਨ ਹੋ ਗਿਆ, ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਜਿਨ੍ਹਾਂ ਨੂੰ ਕਹਿੰਦੇ ਸੀ ਕਿ ਇਹ ਡਾਊਨ ਹੋ ਗਏ Akali dal, Akali dal ਸਭ ਤੋਂ ਵੱਡਾ ਧੜਾ ਉੱਭਰ ਕੇ ਆਇਆ ਉੱਥੇ। 40 ਸੀਟਾਂ ਦੇ ਵਿੱਚੋਂ 18 ਸੀਟਾਂ ਸ਼੍ਰੋਮਣੀ Akali dal ਨੂੰ ਤੇ ਸ਼੍ਰੋਮਣੀ Akali ਦਲ ਦੇ ਸਮਰਥਕ ਜਿਹੜੇ ਕੈਂਡੀਡੇਟ ਸੀ ਉਹਨਾਂ ਨੂੰ ਮਿਲੀਆਂ। ਕਿ ਸਾਡੇ ਨਾਲ ਉੱਥੋਂ ਦੀ ਸਰਕਾਰ ਨੇ ਧੱਕਾ ਵੀ ਕੀਤਾ, ਸ਼੍ਰੋਮਣੀ Akali ਦਲ ਨੂੰ ਇੱਕ ਪਾਰਟੀ ਦੇ ਤੌਰ ਤੇ ਨਹੀਂ ਲੜਨ ਦਿੱਤਾ, ਸ਼੍ਰੋਮਣੀ Akali ਦਲ ਨੂੰ ਨਿਸ਼ਾਨ ਤੇ ਨਹੀਂ ਲੜਨ ਦਿੱਤਾ। ਇੱਕ ਦਿਨ ਪਹਿਲਾਂ ਕਾਗਜ਼ ਦਾਖਲ ਹੋਣ ਤੋਂ ਰੱਦ ਕੀਤਾ ਗਿਆ। ਇੱਕ ਫਿਰ ਸਾਨੂੰ ਪੰਥਕ ਦਲ ਦੇ ਨਾਂ ਤੇ ਲੜਨਾ ਪਿਆ, ਢੋਲ ਸਾਡਾ ਚੋਣ ਨਿਸ਼ਾਨ ਸੀ ਉੱਥੇ।
ਰੋਮਾਣਾ ਸਾਹਿਬ, ਅੱਜ ਜਿਹੜੀ ਸ਼੍ਰੋਮਣੀ Akali ਦਲ ਦੀ ਨਵੀਂ ਭਰਤੀ ਸ਼ੁਰੂਆਤ ਕਰ।
ਹਾਂਜੀ, ਅੱਜ 20 ਤਰੀਕ ਹੈ, ਅੱਜ ਤੋਂ ਭਰਤੀ ਪੰਜਾਬ ਭਰ 'ਚ ਸ਼ੁਰੂ ਹੋਈ ਹੈ, ਸਾਡੇ ਹਲਕੇ 'ਚ ਵੀ ਸ਼ੁਰੂ ਹੋਈ ਹੈ। ਤੁਸੀਂ ਵੇਖਿਆ ਕਿੱਡੀ ਵੱਡੀ ਗਿਣਤੀ 'ਚ ਸ਼੍ਰੋਮਣੀ Akali ਦਲ ਦੇ ਵਰਕਰ ਅੱਜ ਪਹੁੰਚੇ ਹੈ, ਕਿਸ ਉਤਸ਼ਾਹ ਨਾਲ ਪਹੁੰਚੇ ਹੈ।
ਕੋਈ ਟੀਚਾ ਵੀ ਤੁਸੀਂ ਮਿਥਿਆ ਹੈ ਵੀ ਕਿਹੜੇ ਕਿਹੜੇ ਲੋਕ ਇਸ ਤੁਸੀਂ ਆਪਦੇ ਵਿੱਚ ਐਡ ਕਰੋਗੇ, ਕੀ ਸੋਚ ਰੱਖੀ ਹੈ? ਕਿਉਂਕਿ ਜਿਵੇਂ ਹੁਣ ਆਮ ਰਾਜਨੀਤਿਕ ਪਾਰਟੀਆਂ ਇਹ ਕਹਿ ਰਹੀਆਂ ਹੁੰਦੀਆਂ ਸੀ ਫਲਾਨੀ ਪਾਰਟੀ ਦੇ ਵਰਕਰ ਆਪਦੇ ਵਾਸਤੇ ਨਹੀਂ ਲੈ ਕੇ ਆਉਣੇ, ਉਹਨਾਂ ਨੂੰ ਐਡ ਨਹੀਂ ਕਰਾਂਗੇ, ਆਪਦੇ ਜੁਆਇਨ ਨਹੀਂ ਕਰਵਾਵਾਂਗੇ, ਇਸ ਤਰੀਕੇ ਦਾ ਵੀ ਕੋਈ ਤੁਸੀਂ ਸੋਚ ਰੱਖੀ ਹੈ, ਪਲਾਨ ਬਣਾਇਆ?
ਸ਼੍ਰੋਮਣੀ Akali ਦਲ ਦੀ ਭਰਤੀ ਹੈ ਨਾ ਜੀ, ਉਹ ਹਰ ਪੰਜਾਬੀ ਵਾਸਤੇ, ਜਿਹੜਾ ਵੀ ਹਰ ਇਨਸਾਨ ਵਾਸਤੇ ਜਿਹੜਾ 18 ਸਾਲ ਤੋਂ ਉੱਪਰ ਹੈ, ਚਾਹੇ ਲੇਡੀ ਹੈ ਚਾਹੇ ਬੰਦਾ, ਉਹਦੇ ਵਾਸਤੇ ਖੁੱਲ੍ਹਾ। ਜਿਹੜਾ ਸ਼੍ਰੋਮਣੀ Akali ਦਲ ਦੀ ਆਈਡੀਓਲੋਜੀ ਨੂੰ ਮੰਨਦਾ, ਪੰਜਾਬ ਦੀ, ਪੰਜਾਬੀਅਤ ਦੀ, ਸਿੱਖ ਕੌਮ ਦੀ ਗੱਲ ਕਰਦਾ, ਉਹ ਜੀ ਆਇਆਂ ਨੂੰ। ਜਿਹੜਾ ਮੈਂਬਰ ਬਣਨਾ ਚਾਹੂਗਾ ਸਤਿਕਾਰ ਨਾਲ ਅਸੀਂ ਉਹਨੂੰ ਮੈਂਬਰ ਬਣਾਵਾਂਗੇ। ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਭਰਤੀ ਹੋ ਸਕੇ ਤਾਂ ਕਿ ਸ਼੍ਰੋਮਣੀ Akali ਦਲ ਪਹਿਲਾਂ ਨਾਲੋਂ ਵੀ ਮਜ਼ਬੂਤ ਹੋਵੇ। ਜ਼ੋਰ ਨਾਲ ਵੀ, ਵਿਉਂਤ ਨਾਲ ਵੀ ਸੁਨੇਹੇ ਪ੍ਰੋਪਰਲੀ ਲਾਉਂਦੇ ਹੁੰਦੇ ਸੀ, ਉਦੋਂ ਵੀ ਦੁੱਗਣਾ ਤਿੱਗਣਾ ਇਕੱਠ ਅੱਜ ਹੋਇਆ ਰਾਤ ਦੇ ਨਿੱਕੇ ਜਿਹੇ ਸੁਨੇਹੇ ਦੇ ਵਿੱਚ।
ਤਾਂ ਅੱਜ ਸ਼੍ਰੋਮਣੀ Akali ਦਲ ਵੱਲੋਂ ਭਰਤੀ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ। ਸੁਖਬੀਰ ਸਿੰਘ ਬਾਦਲ ਨੇ ਖੁਦ ਜਿਹੜਾ ਜ਼ਮੀਨੀ ਪੱਧਰ ਤੇ ਜਿਹੜੀ ਇਸ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ। ਫਰੀਦਕੋਟ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਪਰਮਬੰਸ ਸਿੰਘ ਬੰਟੀ ਰੋਮਾਣਾ ਵੱਲੋਂ ਵੀ ਖੁਦ ਆਪਣੀ ਸਭ ਤੋਂ ਪਹਿਲਾਂ ਪਰਚੀ ਜਿਹੜੀ ਉਹਨਾਂ ਲੋਕਾਂ ਨੇ ਜਿਹੜਾ ਇਹਨਾਂ ਨੂੰ ਮੈਂਬਰ ਬਣਾਇਆ। ਗੱਲਬਾਤ ਕਰਦੇ ਹਾਂ। ਰੋਮਾਣਾ ਸਾਹਿਬ, ਅੱਜ ਜਿਹੜੀ ਸ਼੍ਰੋਮਣੀ Akali dal ਦੀ ਨਵੀਂ ਭਰਤੀ ਸ਼ੁਰੂਆਤ ਕਰਤੀ ਤੁਸੀਂ।
ਹਾਂਜੀ, ਅੱਜ 20 ਤਰੀਕ ਹੈ, ਅੱਜ ਤੋਂ ਭਰਤੀ ਪੰਜਾਬ ਭਰ 'ਚ ਸ਼ੁਰੂ ਹੋਈ ਹੈ, ਸਾਡੇ ਹਲਕੇ 'ਚ ਵੀ ਸ਼ੁਰੂ ਹੋਈ ਹੈ। ਤੁਸੀਂ ਵੇਖਿਆ ਕਿੱਡੀ ਵੱਡੀ ਗਿਣਤੀ 'ਚ ਸ਼੍ਰੋਮਣੀ Akali dal ਦੇ ਵਰਕਰ ਅੱਜ ਪਹੁੰਚੇ ਹੈ, ਕਿਸ ਉਤਸ਼ਾਹ ਨਾਲ ਪਹੁੰਚੇ ਹੈ, ਤੇ ਮੈਂ ਧੰਨਵਾਦ ਉਹਨਾਂ ਦਾ ਅੱਜ ਦੀ ਮੁਹਿੰਮ 'ਚ ਸ਼ਾਮਲ ਹੋਣ ਵਾਸਤੇ ਵੀ ਕਰਦਾ ਤੇ ਵਿਸ਼ੇਸ਼ ਧੰਨਵਾਦ ਇਸ ਗੱਲ ਦਾ ਕਰਦਾ ਕਿ ਉਹਨਾਂ ਨੇ ਸਭ ਤੋਂ ਪਹਿਲੀ ਪਰਚੀ ਜਿਹੜੀ ਹਲਕੇ 'ਚ ਮੈਂਬਰਸ਼ਿੱਪ ਦੀ ਹੈ, ਉਹ ਪਰਚੀ ਮੇਰੀ ਭਰ ਕੇ ਮੈਨੂੰ ਸ਼੍ਰੋਮਣੀ Akali dal ਇਸ ਮਹਾਨ ਜਥੇਬੰਦੀ ਦਾ ਇੱਕ ਮੈਂਬਰ ਹੋਣ ਦਾ ਦੁਬਾਰਾ ਮਾਣ ਬਖਸ਼ਿਆ, ਤੇ ਇਸ ਵਾਸਤੇ ਮੈਂ ਹਮੇਸ਼ਾ ਸ਼੍ਰੋਮਣੀ Akali dal ਦੇ ਹਰ ਇੱਕ ਵਰਕਰ ਦਾ ਰਿਣੀ ਰਹੂੰਗਾ।
ਰੋਮਾਣਾ ਸਾਹਿਬ, ਕੋਈ ਟੀਚਾ ਵੀ ਤੁਸੀਂ ਮਿਥਿਆ ਹੈ ਵੀ ਕਿਹੜੇ ਕਿਹੜੇ ਲੋਕ ਇਸ ਤੁਸੀਂ ਆਪਦੇ ਵਿੱਚ ਐਡ ਕਰੋਗੇ, ਕੀ ਸੋਚ ਰੱਖੀ ਹੈ? ਕਿਉਂਕਿ ਜਿਵੇਂ ਹੁਣ ਆਮ ਰਾਜਨੀਤਿਕ ਪਾਰਟੀਆਂ ਇਹ ਕਹਿ ਰਹੀਆਂ ਹੁੰਦੀਆਂ ਸੀ ਫਲਾਨੀ ਪਾਰਟੀ ਦੇ ਵਰਕਰ ਆਪਦੇ ਵਾਸਤੇ ਨਹੀਂ ਲੈ ਕੇ ਆਉਣੇ, ਉਹਨਾਂ ਨੂੰ ਐਡ ਨਹੀਂ ਕਰਾਂਗੇ, ਆਪਦੇ ਜੁਆਇਨ ਨਹੀਂ ਕਰਵਾਵਾਂਗੇ, ਇਸ ਤਰੀਕੇ ਦਾ ਵੀ ਕੋਈ ਤੁਸੀਂ ਸੋਚ ਰੱਖੀ ਹੈ, ਪਲਾਨ ਬਣਾਇਆ?
ਸ਼੍ਰੋਮਣੀ Akali dal ਦੀ ਭਰਤੀ ਹੈ ਨਾ ਜੀ, ਉਹ ਹਰ ਪੰਜਾਬੀ ਵਾਸਤੇ, ਜਿਹੜਾ ਵੀ ਹਰ ਇਨਸਾਨ ਵਾਸਤੇ ਜਿਹੜਾ 18 ਸਾਲ ਤੋਂ ਉੱਪਰ ਹੈ, ਚਾਹੇ ਲੇਡੀ ਹੈ ਚਾਹੇ ਬੰਦਾ, ਉਹਦੇ ਵਾਸਤੇ ਖੁੱਲ੍ਹਾ। ਜਿਹੜਾ ਸ਼੍ਰੋਮਣੀ Akali dal ਦੀ ਆਈਡੀਓਲੋਜੀ ਨੂੰ ਮੰਨਦਾ, ਪੰਜਾਬ ਦੀ, ਪੰਜਾਬੀਅਤ ਦੀ, ਸਿੱਖ ਕੌਮ ਦੀ ਗੱਲ ਕਰਦਾ, ਉਹ ਜੀ ਆਇਆਂ ਨੂੰ। ਜਿਹੜਾ ਮੈਂਬਰ ਬਣਨਾ ਚਾਹੂਗਾ ਸਤਿਕਾਰ ਨਾਲ ਅਸੀਂ ਉਹਨੂੰ ਮੈਂਬਰ ਬਣਾਵਾਂਗੇ। ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਭਰਤੀ ਹੋ ਸਕੇ ਤਾਂ ਕਿ ਸ਼੍ਰੋਮਣੀ Akali dal ਪਹਿਲਾਂ ਨਾਲੋਂ ਵੀ ਮਜ਼ਬੂਤ ਹੋਵੇ।
ਅੱਜ ਜਿਹੜਾ ਪਹਿਲੇ ਦਿਨ ਦਾ ਰਿਸਪਾਂਸ ਹੈ, ਇਹ ਸਿਰਫ ਤੇ ਸਿਰਫ ਜਾਂ ਤੁਹਾਡੇ Akali dal ਦੇ ਵਰਕਰ ਇੱਥੇ ਪਹੁੰਚੇ ਜਾਂ ਆਮ ਲੋਕ ਵੀ ਪਹੁੰਚ ਚੁੱਕੇ ਨੇ?
ਨਹੀਂ, ਰਾਤ ਅਸੀਂ ਸੁਨੇਹੇ ਲਾਏ ਸੀ ਜੀ, ਕਿਉਂਕਿ ਕਾਪੀਆਂ ਸਾਡੇ ਕੋਲੇ ਦੇਰ ਰਾਤ ਆਈਆਂ, ਸੋ ਮੇਨ ਮੇਨ ਮੋਟੇ-ਮੋਟੇ ਅਸੀਂ ਸੁਨੇਹੇ ਲਾ ਸਕੇ ਪਿੰਡਾਂ ਦੇ ਵਿੱਚ। ਪਰ ਮੈਂ ਹੈਰਾਨ ਹਾਂ ਕਿ ਜਦੋਂ ਅਸੀਂ ਅੱਜ ਤੋਂ ਜੇ ਮੈਂ ਸਾਲ 6 ਮਹੀਨੇ ਪਹਿਲਾਂ ਦੀ ਗੱਲ ਕਰਾਂ, ਜ਼ੋਰ ਨਾਲ ਵੀ ਵਿਉਂਤ ਨਾਲ ਵੀ ਸੁਨੇਹੇ ਪ੍ਰੋਪਰਲੀ ਲਾਉਂਦੇ ਹੁੰਦੇ ਸੀ, ਉਦੋਂ ਵੀ ਦੁੱਗਣਾ ਤਿੱਗਣਾ ਇਕੱਠ ਅੱਜ ਹੋਇਆ ਰਾਤ ਦੇ ਨਿੱਕੇ ਜਿਹੇ ਸੁਨੇਹੇ ਦੇ ਵਿੱਚ। ਅੱਜ ਤੁਸੀਂ ਦੇਖਿਆ ਵਿਸ਼ਾਂਤ ਵੀ ਸਾਨੂੰ ਵੱਧ ਕਰਨੀ ਪਈ, ਲੋਕ ਆਉਂਦੇ ਗਏ, ਫਿਰ ਇੱਥੋਂ ਖਾਲੀ ਕਰਾ ਕੇ ਜਗ੍ਹਾ ਸਾਨੂੰ ਹੋਰ ਵਿਸ਼ਾਂਤ ਮੈਟਾਂ ਦੀ ਦਰੀਆਂ ਦੀ ਕਰਨੀ ਪਈ। ਲੋਕਾਂ ਦਾ ਰਿਸਪੌਂਸ ਬਹੁਤ ਚੰਗਾ ਹੈ ਜੀ, ਕਿਉਂਕਿ ਲੋਕ ਸਮਝ ਚੁੱਕੇ ਆ ਹੁਣ ਜੋ ਝੂਠ ਤੂਫਾਨ, ਜੋ ਗੱਪ ਮਾਰ ਕੇ, ਜੋ ਲਾਰੇ ਲਾ ਕੇ ਸਰਕਾਰਾਂ ਬਣਾਈਆਂ ਸੀ, ਚਾਹੇ ਪਿਛਲੀ ਕਾਂਗਰਸ ਦੀ ਸੀ ਤੇ ਚਾਹੇ ਹੁਣ ਆਮ ਆਦਮੀ ਪਾਰਟੀ ਦੀ ਹੈ, ਲੋਕਾਂ ਨੇ ਇਹਨਾਂ ਦੀ ਅਸਲੀਅਤ ਦੇਖ ਲਈ ਹੈ। ਲੋਕ ਦੁਬਾਰਾ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ Akali dal ਨੂੰ ਚਾਹੁੰਦੇ।
ਕਿਤੇ ਨਾ ਕਿਤੇ ਹੁਣ ਜਿਵੇਂ ਮਾਘੀ ਮੇਲੇ ਤੇ ਸੁਖਬੀਰ ਸਿੰਘ ਬਾਦਲ ਨੇ ਜੋ ਬੋਲ ਸੀਗੇ ਜਾਂ ਉਹ ਗਰਾਊਂਡ ਲੈਵਲ ਦੇ ਵਿੱਚ ਲੋਕਾਂ ਦੇ ਵਿੱਚ ਬੈਠ ਕੇ ਉੱਥੇ ਸ਼ਾਮਲ ਹੋਏ ਹੈ, ਉਸ ਨੂੰ ਲੈ ਕੇ ਹੁਣ ਲੋਕਾਂ ਦਾ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਗੱਲਬਾਤ ਕਰ ਰਹੇ ਆ, ਤੁਸੀਂ ਉਹਨੂੰ ਕਿਵੇਂ ਦੇਖਦੇ?
ਕੋਈ ਸ਼੍ਰੋਮਣੀ, ਮੈਂ ਤੁਹਾਨੂੰ ਜਿਹੜੀ ਗੱਲ ਉਹੀ ਮੈਂ ਕਹਿ ਕੇ ਹਟਿਆ ਜੀ। ਦੇਖੋ, ਤੁਸੀਂ ਮਾਘੀ ਦੇ ਮੇਲੇ ਦੀ ਸਪੀਚ ਦੀ ਗੱਲ ਕੀਤੀ, ਕੋਈ ਸ਼ੱਕ ਨਹੀਂ ਬੜੀ ਭਾਵੁਕ ਸਪੀਚ ਸੀ, ਕਿਉਂਕਿ ਬਹੁਤ ਕੁਝ ਹੋਇਆ ਸੀ ਉਸ ਤੋਂ ਪਹਿਲਾਂ ਪਿਛਲੇ 2-3 ਮਹੀਨਿਆਂ ਦੇ ਵਿੱਚ। ਬੰਦੇ ਦੀਆਂ ਸੁਭਾਵਿਕ ਹੈ ਭਾਵਨਾਵਾਂ, ਹਰ ਬੰਦਾ ਇਮੋਸ਼ਨਲ ਆਪਾਂ ਲੋਕ ਹੈ, ਹੋ ਜਾਂਦੀਆਂ। ਲੋਕਾਂ ਨੇ ਉਸ ਗੱਲ ਦੀ ਵੀ ਕਦਰ ਕੀਤੀ, ਲੋਕਾਂ ਨੇ ਉਹਨਾਂ ਭਾਵਨਾਵਾਂ ਦਾ ਬਹੁਤ ਮਹਿਸੂਸ ਕੀਤਾ ਕਿ ਇੱਕ ਬੜੀ ਭਾਵੁਕ ਸਪੀਚ ਸੀ। ਮੈਨੂੰ ਜਿੰਨੇ ਕੁ ਲੋਕ ਮਿਲੇ ਹੈ ਜਾਂ ਮੈਨੂੰ ਕਈ ਬੜੇ ਵੱਡੇ ਅਫਸਰਾਂ ਦੇ ਵੀ ਫੋਨ ਆਏ ਆ ਕਿ ਬੜੀ ਭਾਵੁਕ ਸਪੀਚ ਸੀ, ਬੜੀਆਂ ਸੋਹਣੀਆਂ ਗੱਲਾਂ ਕੀਤੀਆਂ, ਪੰਜਾਬ ਦੀ ਜਵਾਨੀ ਨੂੰ ਬਚਾਉਣ ਦੀਆਂ ਗੱਲਾਂ ਕੀਤੀਆਂ ਕਿ ਮੈਂ ਮੁੰਡੇ ਪੰਜਾਬ ਦੇ ਬਚਾਉਣੇ ਆ, ਮਰਾਉਣੇ ਨਹੀਂ।
ਕੋ ਅੱਗ ਲਾਊ ਭਾਸ਼ਣ ਦੇ ਕੇ, ਭੜਕਾਊ ਭਾਸ਼ਣ ਦੇ ਕੇ, ਜਜ਼ਬਾਤੀ ਉਮਰ ਹੁੰਦੀ ਹੈ, ਜਿੱਧਰ ਨੂੰ ਮਰਜ਼ੀ ਤੋਰ ਲਓ ਜਵਾਨੀ ਨੂੰ, ਪਰ ਉਹ ਇੱਕ ਜ਼ਿੰਮੇਵਾਰ ਲੀਡਰ ਦਾ ਕੰਮ ਨਹੀਂ ਹੁੰਦਾ। ਸੋ ਸੁਭਾਵਕ ਹੈ, ਅੱਜ ਦੀ ਰਿਸਪੌਂਸ ਨੂੰ ਦੇਖ ਲਾਂ ਜਾਂ ਮੈਂ ਮਾਘੀ ਦੀ ਰਿਸਪੌਂਸ ਨੂੰ ਦੇਖ ਲਾਂ, ਮੈਨੂੰ ਲੋਕਾਂ ਦੇ ਵਿੱਚ ਬੜਾ ਵੱਡਾ ਫਰਕ ਨਜ਼ਰ ਆ ਰਿਹਾ।
ਪਰਮਜੀਤ ਸਿੰਘ ਬੰਟੀ ਰੋਮਾਣੇ ਦੀ ਜ਼ਿੰਮੇਵਾਰੀ ਉਹਨਾਂ ਨੂੰ ਮਿਲੀ ਹੈ ਇਸੇ ਭਰਤੀ ਮੁਹਿੰਮ ਨੂੰ ਲੈ ਕੇ ਲੁਧਿਆਣਾ ਦੀ। ਲੁਧਿਆਣਾ ਦੇ ਵਿੱਚ ਕਿਸ ਤਰੀਕੇ ਦਾ ਰਿਸਪਾਂਸ ਆ, ਲੋਕਾਂ ਨਾਲ ਗੱਲਬਾਤ ਹੋਈ ਹੈ, ਕਿਵੇਂ ਲੱਗਦਾ ਉੱਥੋਂ ਦਾ?
ਟੈਲੀਫੋਨ ਤੇ ਗੱਲਾਂ ਹੋਈਆਂ ਜੀ, ਬਹੁਤ ਸਾਰੇ ਸਾਡੇ ਵਰਕਰਾਂ ਨਾਲ, ਲੀਡਰਾਂ ਨਾਲ ਗੱਲ ਕੀਤੀ ਹੈ। ਉਹ ਵੀ ਇੱਕ ਅੱਧੇ ਦਿਨ ਦੇ ਵਿੱਚ ਲੁਧਿਆਣੇ ਦੀ ਮੀਟਿੰਗ, ਉਹ ਵੀ ਕਾਹਲੇ ਹੈ। ਮੈਨੂੰ ਇਹ ਸੀ ਕਿ ਮੈਨੂੰ ਪਹਿਲਾਂ ਅੱਜ ਕਹਿ ਰਹੇ ਸੀ, ਮੈਂ ਕਿਹਾ ਅੱਜ ਤਾਂ ਮੈਨੂੰ ਥੋੜ੍ਹਾ ਤੁਸੀਂ ਬਖਸ਼ ਦਿਓ, ਮੈਂ ਆਪਦੇ ਹਲਕੇ ਤੋਂ ਸ਼ੁਰੂਆਤ ਕਰਨੀ ਚਾਹੁੰਦਾ, ਫਿਰ ਮੈਂ ਇੱਕ ਅੱਧੇ ਦਿਨ ਦੇ ਵਿੱਚ ਅਸੀਂ ਲੁਧਿਆਣੇ ਜਾਵਾਂਗੇ। ਲੋਕਾਂ ਦੇ ਵਿੱਚ ਦੇਖੋ, ਜੇ ਫਰੀਦਕੋਟ 'ਚ ਚੇਂਜ ਹੈ ਤਾਂ ਲੁਧਿਆਣੇ ਵੀ ਚੇਂਜ ਹੋਊਗੀ। ਇੱਕ ਜੇ ਵੇਵ ਆਮ ਆਦਮੀ ਪਾਰਟੀ ਦੀ ਚੱਲੀ ਤੇ ਉਹ ਜੇ ਫਰੀਦਕੋਟ ਚੱਲੀ, ਉਹ ਲੁਧਿਆਣੇ ਵੀ ਚੱਲੀ ਸੀ। ਇਹ ਅਕ੍ਰੋਸ ਦਾ ਸਟੇਟ ਚੱਲਦਾ। ਸੋ ਜੇ ਮੂਡ ਲੋਕਾਂ ਦਾ ਚੇਂਜ ਹੋ ਰਿਹਾ ਹੈ, ਅਕ੍ਰੋਸ ਦਾ ਸਟੇਟ ਤੁਹਾਨੂੰ ਚੇਂਜ ਦੇਖਣ ਨੂੰ ਮਿਲੂਗੀ।
ਹਰਿਆਣੇ ਦੀਆਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋਈਆਂ, ਪਹਿਲਾਂ ਕਹਿੰਦੇ ਸੀ ਕਿ ਸ਼੍ਰੋਮਣੀ Akali dal ਡਾਊਨ ਹੋ ਗਿਆ, ਪਰ ਇਸ ਵਾਰ ਦੀਆਂ ਚੋਣਾਂ ਦੇ ਵਿੱਚ ਕਿਤੇ ਨਾ ਕਿਤੇ ਬੈਨੀਫਿਟ ਮਿਲਿਆ ਤੁਹਾਨੂੰ?
ਜਿਹੜੇ ਕਹਿੰਦੇ ਸੀ ਡਾਊਨ ਹੋ ਗਿਆ, ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਜਿਨ੍ਹਾਂ ਨੂੰ ਕਹਿੰਦੇ ਸੀ ਕਿ ਇਹ ਡਾਊਨ ਹੋ ਗਏ Akali dal, Akali dal ਸਭ ਤੋਂ ਵੱਡਾ ਧੜਾ ਉੱਭਰ ਕੇ ਆਇਆ ਉੱਥੇ। 40 ਸੀਟਾਂ ਦੇ ਵਿੱਚੋਂ 18 ਸੀਟਾਂ ਸ਼੍ਰੋਮਣੀ Akali dal ਨੂੰ ਤੇ ਸ਼੍ਰੋਮਣੀ Akali ਦਲ ਦੇ ਸਮਰਥਕ ਜਿਹੜੇ ਕੈਂਡੀਡੇਟ ਸੀ ਉਹਨਾਂ ਨੂੰ ਮਿਲੀਆਂ। ਇਸ ਗੱਲ ਦੇ ਬਾਵਜੂਦ ਮਿਲੀਆਂ ਕਿ ਸਾਡੇ ਨਾਲ ਉੱਥੋਂ ਦੀ ਸਰਕਾਰ ਨੇ ਧੱਕਾ ਵੀ ਕੀਤਾ, ਸ਼੍ਰੋਮਣੀ Akali ਦਲ ਨੂੰ ਇੱਕ ਪਾਰਟੀ ਦੇ ਤੌਰ ਤੇ ਨਹੀਂ ਲੜਨ ਦਿੱਤਾ, ਸ਼੍ਰੋਮਣੀ Akali ਦਲ ਨੂੰ ਨਿਸ਼ਾਨ ਤੇ ਨਹੀਂ ਲੜਨ ਦਿੱਤਾ। ਇੱਕ ਦਿਨ ਪਹਿਲਾਂ ਕਾਗਜ਼ ਦਾਖਲ ਹੋਣ ਤੋਂ ਰੱਦ ਕੀਤਾ ਗਿਆ। ਇੱਕ ਫਿਰ ਸਾਨੂੰ ਪੰਥਕ ਦਲ ਦੇ ਨਾਂ ਤੇ ਲੜਨਾ ਪਿਆ, ਢੋਲ ਸਾਡਾ ਚੋਣ ਨਿਸ਼ਾਨ ਸੀ ਉੱਥੇ, ਫਿਰ ਵੀ ਉਸ ਦੇ ਬਾਵਜੂਦ 18 ਸੀਟਾਂ ਲੈਣੀਆਂ। ਤੇ ਜਿਹੜੇ ਇੱਥੇ 16 ਕਰੋੜੀ ਬਾਬੇ ਜਿਹੜੇ ਬਰਗਾੜੀ ਵਰਗੇ ਮੋਰਚਿਆਂ ਦੇ ਵਿੱਚੋਂ ਕਰੋੜਾਂ ਰੁਪਈਆ ਕਮਾ ਕੇ ਗਏ, ਅਖੌਤੀ ਜਿਹੜੇ ਆਪਦੇ ਆਪ ਨੂੰ ਪੰਥਕ ਕਹਿੰਦੇ ਆ, ਦਾਦੂਵਾਲ ਵਰਗੇ, ਉਹ ਤਾਂ ਜ਼ਮਾਨਤਾਂ ਜ਼ਬਤ ਕਰਾ ਕੇ ਬਹਿ ਗਏ। ਸੋ ਮੈਂ ਤੁਹਾਨੂੰ ਜਿਹੜੀ ਗੱਲ ਕਹਿ ਰਿਹਾ ਜੀ, ਲੋਕ ਬੜੇ ਸਿਆਣੇ ਹੋ ਗਏ, ਲੋਕ ਰੀਅਲਾਈਜ਼ ਕਰਦੇ ਕਿ ਕੁਝ ਫੈਸਲੇ ਅਸੀਂ ਗਲਤ ਕੀਤੇ ਸੀ।
ਲਾਸਟ ਸਵਾਲ ਹੈ ਜੀ, ਇਸ ਤੋਂ ਵੱਖਰਾ ਹੈ। ਮੁੱਖ ਮੰਤਰੀ ਪੰਜਾਬ ਪਹਿਲੀ ਵਾਰ ਕਿਹਾ ਜਾ ਰਿਹਾ ਕਾਫੀ ਸਾਲਾਂ ਬਾਅਦ ਇੱਥੇ ਝੰਡਾ ਲਹਿਰਾਉਣ ਲਈ ਆ ਰਹੇ ਹੈ ਤੇ ਨਾਲ ਹੀ ਕਾਫੀ ਕਰੋੜਾਂ ਦੇ ਪ੍ਰੋਜੈਕਟ ਹੈ ਕਿਹਾ ਜਾ ਰਿਹਾ ਕਿ ਫਰੀਦਕੋਟ ਹਲਕੇ ਨੂੰ ਦੇਣ ਜਾ ਰਹੇ।
ਕੀ ਪ੍ਰੋਜੈਕਟ ਦੇ ਰਹੇ ਜੀ? ਜੇ ਦੇ ਕੇ ਜਾਣ ਤਾਂ ਬਹੁਤ ਚੰਗੀ ਗੱਲ ਹੈ। 3 ਸਾਲਾਂ ਦੇ ਵਿੱਚ ਤਾਂ ਫੁੱਟੀ ਕੌੜੀ ਨਹੀਂ ਇੱਥੇ ਦੇ ਕੇ ਆਏ। ਪਿਛਲੀ ਵਾਰੀ ਵੀ ਆਏ ਸੀ, ਤੁਹਾਨੂੰ ਯਾਦ ਆ, ਉਹ ਜਿਹੜੀ ਸ਼੍ਰੋਮਣੀ Akali ਦਲ ਦੀ ਸਰਕਾਰ ਦੌਰਾਨ ਮੈਡੀਕਲ ਦੀ ਬਿਲਡਿੰਗ ਬਣੀ ਸੀ, ਉਦੋਂ ਦੇ ਪੈਸੇ ਆਏ ਹੋਏ ਸੀ, ਉਸੇ ਦਾ ਉਦਘਾਟਨ ਕਰਕੇ ਚਲੇ ਗਏ ਸੀ। ਐਤਕੀ ਵੀ ਜੋ ਮੈਨੂੰ ਪਤਾ ਚੱਲਿਆ, ਮੈਡੀਕਲ ਕਾਲਜ ਦੇ ਵਿੱਚ ਜਿਹੜੀ ਕੋਈ ਮਸ਼ੀਨ ਦਾ ਉਦਘਾਟਨ ਕਰਨਾ, ਉਹ ਕੇਂਦਰ ਦੇ ਵੱਲੋਂ ਪੈਸੇ ਆਏ ਹੋਏ ਆ, ਉਹਦਾ ਉਦਘਾਟਨ ਕਰਨਾ। ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ, ਜੇ ਫਰੀਦਕੋਟ ਆ ਰਹੇ ਹੋ ਤਾਂ ਕੁਛ ਨਾ ਕੁਛ ਫਰੀਦਕੋਟ ਨੂੰ ਦੇ ਕੇ ਜਾਓ, ਮੈਂ ਬੇਨਤੀ ਕਰਦਾ।
ਜੰਡ ਸਾਹਿਬ ਜਿਹੜਾ ਸਟੇਡੀਅਮ ਦਾ,
ਕੀ ਉਹਦੇ 'ਚ ਮੈਨੂੰ ਤਾਂ ਇਹ ਨਹੀਂ ਪਤਾ ਉਹ ਪ੍ਰੋਜੈਕਟ ਹੈ ਕੀ ਜੀ। ਇੱਕ ਸਟੇਡੀਅਮ ਬਣ ਜੇ ਬਹੁਤ ਚੰਗੀ ਗੱਲ ਹੈ, ਪਰ ਇਕੱਲੇ ਸਟੇਡੀਅਮ ਨਾਲ ਕੀ ਬਣਨਾ ਜੀ, ਬਹੁਤ ਕੁਝ ਲੋੜਾਂ।
ਪਰ ਹਾਲਾਂਕਿ ਇਹ ਕਿਹਾ ਜਾ ਰਿਹਾ ਕਿ ਉਹ ਗੈਰ ਸਿਆਸੀ ਲੋਕ ਆ ਜਿਹੜੇ ਉੱਥੇ ਕਮੇਟੀ ਬਣੀ ਨਾ ਆਉਂਦੇ, ਅਸੀਂ ਗੈਰ ਸਿਆਸੀ ਸਾਰੇ ਪਿੰਡਾਂ ਦੇ, ਅਸੀਂ ਕਿਸੇ ਦੀ ਸਿਆਸਤ ਦੇ ਵਿੱਚ ਫੋਟੋ ਨਹੀਂ ਲੱਗਣ ਦੇਵਾਂਗੇ ਆਪਦੇ ਤੌਰ ਤੇ। ਹਾਲਾਂਕਿ ਮੁੱਖ ਮੰਤਰੀ ਪੰਜਾਬ ਉਸ ਦਾ ਜਿਹੜਾ ਨੀਂਹ ਪੱਥਰ ਰੱਖਣਗੇ।
ਉਹ ਅਸੀਂ ਤਾਂ ਕਹਿੰਦੇ ਹਾਂ ਜੀ ਕਿ ਫਰੀਦਕੋਟ ਹਲਕੇ ਨੂੰ ਆਏ ਹੋ, ਇਲੈਕਸ਼ਨ ਤੁਹਾਡੀ ਹੋਣ ਤੋਂ ਪਹਿਲਾਂ ਸਾਡੇ ਇੱਥੋਂ ਦੇ ਕੈਂਡੀਡੇਟ ਨੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਮੈਂ ਸ਼ੂਗਰ ਮਿਲ ਦੁਬਾਰਾ ਚਾਲੂ ਕਰਾਊਂਗਾ, ਧਰਨੇ ਤੇ ਵੀ ਬੈਠੇ ਸੀ, ਸ਼ੂਗਰ ਮਿਲ ਦਾ ਦੁਬਾਰਾ ਨੀਂਹ ਪੱਥਰ ਰੱਖ ਕੇ ਜਾਓ। ਫਰੀਦਕੋਟ ਹਲਕੇ ਦੇ ਵਿਕਾਸ ਵਾਸਤੇ ਹਰ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਅਨੇਕਾਂ ਲੋੜਾਂ ਹੈ। ਹਜੇ ਤੱਕ ਸਾਡਾ ਸੀਵਰੇਜ ਸਿਸਟਮ ਨਹੀਂ ਚੱਜ ਨਾਲ ਚੱਲਿਆ, ਉਹਦੇ ਵਾਸਤੇ ਪੈਸੇ ਦੇ ਕੇ ਜਾਓ। ਲਿੰਕ ਰੋਡਾਂ ਟੁੱਟੀਆਂ ਪਈਆਂ, ਉਹਦੇ ਵਾਸਤੇ ਪੈਸੇ ਦੇ ਕੇ ਜਾਓ। ਨਵੇਂ ਟਿਊਬਵੈੱਲ ਕਨੈਕਸ਼ਨ ਲੋਕਾਂ ਨੂੰ ਚਾਹੀਦੇ ਆ, ਕਨੈਕਸ਼ਨ ਜਾਰੀ ਕਰਕੇ ਜਾਓ। ਜਿਹੜੇ ਲੋਕਾਂ ਨਾਲ ਤੁਸੀਂ ਵਾਅਦੇ ਕੀਤੇ ਸੀ, ਆ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਕੰਟਰੈਕਚੁਅਲ ਵਰਕਰਸ 50 ਵਾਰ ਹੜਤਾਲ ਤੇ ਬਹਿ ਚੁੱਕੇ ਮੇਰੇ ਵੀਰ ਤੇ ਭੈਣਾਂ, ਉਹਨਾਂ ਨੂੰ ਪੱਕੇ ਕਰਕੇ ਜਾਓ। ਕੋਵਿਡ ਦੌਰਾਨ ਜਿਹੜੀਆਂ ਉਹ ਨਰਸਿਸ ਦੇ ਨਾਲ ਵਾਅਦੇ ਕੀਤੇ ਸੀ, ਉਹਨਾਂ ਨੂੰ ਪੱਕੇ ਕਰਕੇ ਜਾਓ। ਆਏ ਹੋ ਫਰੀਦਕੋਟ, ਜੀ ਆਇਆਂ ਨੂੰ, ਬਾਬਾ ਫਰੀਦ ਦੀ ਧਰਤੀ ਹੈ, ਆਏ ਬੜੇ ਚਿਰ ਬਾਅਦ ਹੋ, ਪਰ ਕੁਛ ਨਾ ਕੁਛ ਦੇ ਕੇ ਜ਼ਰੂਰ ਜਾਇਓ ਫਰੀਦਕੋਟ ਨੂੰ, ਤੇ ਕੱਲੀਆਂ ਗੱਲਾਂ ਮਾਰ ਕੇ ਤੇ ਚੁਟਕਲੇ ਸੁਣਾ ਕੇ ਨਾ ਤੁਰ ਜਿਓ। ਲੋਕਾਂ ਨੇ ਇਹ ਬਹੁਤ ਸੁਣ ਲਏ ਹੁਣ ਤੁਹਾਡੇ।
ਬਹੁਤ ਬਹੁਤ ਧੰਨਵਾਦ। ਤਾਂ ਸੁਣਿਆ ਤੁਸੀਂ, ਇਹ ਸਨ ਪਰਮਬੰਸ ਸਿੰਘ ਬੰਟੀ ਰੋਮਾਣਾ। ਤਾਂ ਅੱਜ ਜਿਹੜੀ ਸ਼੍ਰੋਮਣੀ Akali dal ਵੱਲੋਂ ਭਰਤੀ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ, ਤਾਂ ਫਰੀਦਕੋਟ ਤੋਂ ਵੀ ਸ਼ੁਰੂਆਤ ਹੋਈ ਹੈ। ਤਮਾਮ ਜਿਹੜੀਆਂ ਗੱਲਾਂ ਬਾਤਾਂ ਉਹਨਾਂ ਨੇ ਕੀਤੀਆਂ ਤੁਹਾਡੇ ਸਾਹਮਣੇ ਜਨਤਕ ਕੀਤੀਆਂ। ਮੁੱਖ ਮੰਤਰੀ ਪੰਜਾਬ ਇੱਥੇ ਪਹੁੰਚ ਰਹੇ ਹੈ, ਤਾਂ ਉਹਨਾਂ ਬਾਰੇ ਵੀ ਜਿਹੜੀ ਉਹਨਾਂ ਨੇ ਤੁਹਾਡੇ ਨਾਲ ਗੱਲਬਾਤ ਸਾਂਝੀ ਕੀਤੀ ਹੈ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।